ਦਰਸ਼ਕੋ, ਪਿਛਲੇ ਦਿਨੀ ਹਾਂਸ ਕਲਾਂ ਪਿੰਡ ਵਿਖੇ ਗਲੀ ਦੇ ਵਿੱਚ ਬਣ ਰਹੀ ਥੜੀ ਨੂੰ ਦੇਖ ਕੇ ਦੋ ਧਿਰਾਂ ਦੀ ਆਪਸ ਵਿੱਚ ਖੂਨੀ ਝੜਪ ਹੋਈ, ਜਿਹਦੇ ਵਿੱਚ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਲੁਧਿਆਣੇ ਹਸਪਤਾਲ ਦਾਖਲ ਕਰਾਇਆ ਗਿਆ। ਜਦ ਉਹਨਾਂ ਦਾ ਪੱਖ ਜਾਣਨ ਲਈ ਉਸਦੇ ਭਰਾ ਨੂੰ ਫੋਨ ਲਾਇਆ ਤਾਂ ਉਹਨੇ ਕਿਹਾ ਕਿ ਮੇਰਾ ਭਰਾ ਤੇ ਅਸੀਂ ਪੱਖ ਦੇਣ ਦੇ ਹਜੇ ਲਾਇਕ ਨਹੀਂ, ਕਿਉਂਕਿ ਮੇਰਾ ਭਰਾ ਸੀਰੀਅਸ ਆ, ਅਸੀਂ ਪੱਖ ਨਹੀਂ ਦੇ ਸਕਦੇ। ਦੂਸਰੇ ਪਾਰਟੀ ਨੇ ਸਾਨੂੰ ਪੱਖ ਦਿੱਤਾ ਔਰ ਪੁਲਿਸ ਨੇ ਕੀ ਕਿਹਾ ਇਸ ਮਾਮਲੇ ਵਿੱਚ, ਕੀ ਕਿਹੜਾ ਪਰਚਾ ਦਰਜ ਹੋਇਆ, ਆਓ ਤੁਸੀਂ ਸੁਣੋ। ਬਾਈ ਜੀ, ਕੀ ਨਾਮ ਆਪਣਾ ਜੀ?
ਸਾਧੂ ਸਿੰਘ ਜੀ।
ਸਾਧੂ ਸਿੰਘ ਜੀ, ਕਿਹੜਾ ਪਿੰਡ ਹੈ ਇਹ?
ਵੱਡੇ ਹਾਂਸ ਦਾ ਜੀ।
ਪਿੰਡ ਦੀ ਪੰਚਾਇਤ ਕੀ ਇੱਥੇ ਕੋਈ ਝਗੜਾ ਹੋਇਆ ਸੀਗਾ?
ਹਾਂਜੀ।
ਇੱਥੇ ਝਗੜਾ ਹੋਇਆ ਸੀ ਕੋਈ ਜੀ?
ਹਾਂ ਜੀ, ਲੜਾਈ ਕਰੀ ਇਹਨਾਂ ਨੇ ਪਰਸੋਂ ਐਤਵਾਰ ਵਾਲੇ ਦਿਨ।
ਕਿੰਨੇ ਕੁ ਬੰਦੇ ਸੀ ਜੀ ਉਹ?
ਉਹ ਤਾਂ 25-30 ਜਾਣੇ ਬੰਦੇ ਬੁੜੀਆਂ ਸੀ।
ਜਦੋਂ ਤੁਸੀਂ ਆਏ ਉਦੋਂ ਕੀ ਹੋਇਆ?
ਉਹਦਾ ਵਿਹੜੇ ਚੋਂ ਮੈਂ ਕੱਢੇ, ਇੱਟਾਂ ਮਾਰਦੇ ਕੋਠੇ ਤੇ ਮੇਰਾ ਭਾਈ ਸੀ।
ਕਿੰਨੇ ਕੁ ਬੰਦੇ ਰੋੜੇ ਮਾਰਦੇ ਸੀਗੇ?
ਉਹ ਪੰਜ ਸੱਤ ਬੰਦੇ ਸੀ, ਬੁੜੀਆਂ ਸੀ ਸਾਰੇ, ਬੁੜੀਆਂ ਵੀ ਮਾਰਦੀਆਂ ਸੀ ਰੋੜੇ।
ਤੇ
ਜੋ ਤਖਤਿਆਂ ਨੇ ਚੁੰਬੜੀਆਂ ਵੀਆਂ ਸੀ, ਉਹ ਮੈਂ ਰੋਕੀਆਂ ਮਸਾਂ।
ਤਖਤੇ ਕਿੰਨੇ ਤੋੜੇ ਆ?
ਹਾਂਜੀ, ਉਹ ਬੰਦਿਆਂ ਨੇ ਤੇ ਬੁੜੀਆਂ ਨੇ। ਧੱਕੇ ਮਾਰਦੀਆਂ ਸੀ ਬੁੜੀਆਂ।
ਬੰਦੇ ਦੇ ਬੁੜੇ। ਤੇ ਫਿਰ ਉਹ ਜਿਹੜੇ ਘਰ ਵਾਲੇ ਸੀ ਉਹ ਅੰਦਰ ਸੀਗੇ ਜੀ?
ਹਾਂਜੀ।
ਉਹਨਾਂ ਨੂੰ ਬਾਹਰ ਕੱਢਦੇ ਸੀ?
ਹਾਂ, ਕਹਿੰਦੇ ਮਾਰਨੇ ਆ ਅਸੀਂ।
ਅੱਛਾ।
ਭਾਈ ਮੇਰਾ ਕੋਠੇ ਤੇ ਸੀ ਉਹਦਾ।
ਤੇ ਫਿਰ ਤਖਤੇ ਖੋਲੇ ਨਹੀਂ?
ਤਖਤੇ ਖੁੱਲੇ, ਮੈਂ ਮੋੜ ਤੇ ਫਿਰ ਮੈਂ ਹੋਰ ਬੰਦੇ ਬਹੁਤ ਸੀ।
ਠੀਕ ਹੈ। ਤੇ ਅਗਲੇ ਦਿਨ ਪੁਲਿਸ ਨੇ ਆਇਆ, ਪੁਲਿਸ ਆਈ ਫਿਰ ਅਗਲੇ ਦਿਨ ਆਈ?
ਰਾਤ ਨੂੰ ਜੀ ਇੱਥੇ ਪਹਿਰਾ ਲਾ ਲਿਆ, ਮੰਜੇ ਡਾਹ ਲਏ। ਕਹਿੰਦੇ ਬਾਹਰ ਹੀ ਨਿਕਲਣਾ। ਉਹ ਪਾਇਪ ਆ ਸਾਡੇ ਕੰਧ ਨਾਲ ਲਾਈ ਸੀ, ਉਹ ਰਾਹ ਦੇ ਵਿਚਾਲੇ ਰੱਖਤੇ। ਉਹ ਮੈਂ ਬਾਹਰ ਨਿਕਲਣ ਨਹੀਂ ਰਹੇ ਤੋਂ ਪਿਸ਼ਾਬ ਕਰਨ, ਮੈਂ ਉਹ ਰੋੜ ਕੇ ਪਰੇ ਕੰਧ ਨਾਲ ਲਾ
ਤੇ ਇਲਾਜ ਫਿਰ ਕਦੋਂ ਕਰਾਉਣ ਗਏ ਆ?
ਦੂਜੇ ਦਿਨ ਗਏ, ਉਹ ਵੀ ਪੁਲਿਸ ਵਾਲਿਆਂ ਨੇ ਕੱਢਿਆ ਘਰੋਂ ਆ ਕੇ।
ਪੁਲਿਸ ਵਾਲਿਆਂ ਨੇ।
ਉਹਦੇ ਬਾਹਰ ਨਾਕਾ ਲਈ ਪਏ ਸੀ 15 ਬੰਦੇ।
ਠੀਕ ਹੈ ਬਾਈ ਜੀ।
ਹਾਂਜੀ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜੀ ਚਮਕੌਰ ਸਿੰਘ ਸੰਧੂ।
ਕਿਹੜਾ ਪਿੰਡ ਆ?
ਪਿੰਡ ਹਾਂਸ ਕਲਾਂ ਜੀ।
ਇਹ ਕੀ ਗੱਲ ਹੋਈ, ਪੰਚਾਇਤ ਕੀ ਕਹਿੰਦੀ ਹੈ?
ਇਹ ਗਵਾਂਢੀ ਆ ਜੀ ਸਾਡੇ, ਸਾਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਆ ਜੀ। ਸਾਡੇ ਉਹ ਉਹਨਾਂ ਦੀ ਵੀਹੀ 12 ਫੁੱਟ ਆ, ਸਾਡੇ 20 22 ਫੁੱਟ ਚੌੜਾ ਰਾਹ ਵਾ, ਸਾਨੂੰ ਨਾ ਦੇਹਲੀ ਬਣਾਉਣ ਨਹੀਂ ਦਿੰਦੇ ਜੀ ਉਹ।
ਕੀ ਨਾਮ ਕੀ ਉਹਨਾਂ ਦਾ?
ਉਹਨਾਂ ਦਾ ਸੁਖਵੀਰ ਸਿੰਘ ਆ ਜੀ ਮੇਨ, ਜਿਹਨੇ ਉਰਫ ਘੋਗਾ, ਦੂਜਾ ਉਹਦਾ ਭਾਈ ਆ ਬਲਵਿੰਦਰ ਸਿੰਘ। ਹਾਂਜੀ।
ਤੇ ਪੁਲਿਸ ਨੂੰ ਕੰਪਲੇਨ ਕੀਤੀ ਤੁਸੀਂ ਜੀ?
ਹਾਂਜੀ, ਪੁਲਿਸ ਨੂੰ ਵੀ ਕੰਪਲੇਨ ਬਹੁਤ ਗੇਰੀ ਕਰੀਆਂ ਜੀ, ਬਹੁਤ ਸਮਝਾ ਹਟੇ ਪੁਲਿਸ ਮੁਲਾਜ਼ਮ ਵੀ, ਪਰ ਉਹ ਸੁਧਰੇ ਨਹੀਂ ਗਏ ਜੀ। ਸਾਨੂੰ ਮੁੰਡਾ ਮਾਰਨ ਦੀਆਂ ਧਮਕੀਆਂ, ਕੱਢੋ ਸੂਰਮੇ ਨੂੰ, ਜਦੋਂ ਲੰਘਦੇ ਸੀ ਉਦੋਂ ਸਾਨੂੰ ਆਹੀ ਕਹਿੰਦੇ ਸੀਗੇ, ਅਸੀਂ ਬੋਰੀ 'ਚ ਪਾਉਣਾ ਵੱਢ ਕੇ। ਅਸੀਂ ਜੀ ਮੈਂ ਉਹਨਾਂ ਨੂੰ ਬਹੁਤ ਮਿੰਨਤ ਤਰਲਾ ਕਰਿਆ ਵੀ ਅਸੀਂ ਲੜਨ ਜੋਗੇ ਹੈ ਨਹੀਂ, ਤੁਸੀਂ ਨਾ ਸਾਡੇ ਵੀ ਆਪਾਂ ਕੀ ਲੈਣਾ ਲੜ ਕੇ। ਪਰ ਉਹ ਕਹਿੰਦੇ ਤੁਹਾਡੇ ਨਾਲ ਕਿਹੜਾ ਕੋਈ ਹੈਗਾ, ਅਸੀਂ ਤਾਂ ਸੱਤ ਘਰ ਆ, ਅਸੀਂ ਐਂ ਕਰ ਦਾਂਗੇ, ਕਿਉਂ ਕਰ।
ਲੋੜ ਹੀ ਨਹੀਂ ਆਪਾਂ ਅੰਦਰ ਕੁਛ। ਪੁਲਿਸ ਵਾਲੇ ਬਿਆਨ ਲੈ ਗਈ?
ਨਹੀਂ ਜੀ, ਆਉਣਾ ਉਹਨਾਂ ਨੇ ਹਜੇ।
ਕੋਈ ਕੋਰਟ ਕੇਸ ਚੱਲਦਾ?
ਕੋਰਟ ਕੇਸ ਚੱਲਦਾ ਜੀ।
ਕਿੰਨੀ ਦੇਰ ਹੋ ਗਈ?
ਹੋ ਗਏ ਜੀ 6-7 ਮਹੀਨੇ ਕੇਸ ਚੱਲਦੇ ਨੂੰ ਜੀ। ਹਾਂਜੀ।
ਉਸ ਦੇ ਬਾਵਜੂਦ ਵੀ ਤੁਹਾਡੇ ਕੁੱਟਮਾਰ ਕਰ?
ਹਾਂਜੀ, ਸਾਡੇ ਅੰਦਰ ਬਾਹਰ ਸਾਡੇ ਇੱਟਾਂ ਵੱਟਾਂ ਬਹੁਤ ਮਾਰੇ, ਸਾਡੇ ਬੁੜੀਆਂ ਵੀ 20-22 ਜਾਣੇ ਸਾਡੇ ਆ ਗਏ ਉਹ ਸਾਰੇ ਜਾਣੇ। ਅਸੀਂ ਅੰਦਰੋਂ ਬਾਹਰ ਵੀ ਲਾ ਲਏ, ਸਾਡਾ ਮੇਨ ਗੇਟ ਵੀ ਭੰਨ ਕੇ ਸਾਡੇ ਅੰਦਰ ਵੜੇ। ਫਿਰ ਸਾਡੀ ਕੋਠੀ ਦਾ ਗੇਟ ਆ, ਅਸੀਂ ਅੰਦਰ ਵੜੇ ਰਹੇ। ਫਿਰ ਉੱਥੇ ਉਹਨਾਂ ਨੇ ਬੁੜੀਆਂ ਨੇ ਆ ਕੇ ਉਹਦੀ ਵੀ ਭੰਨ ਤੋੜ ਕਰੀ, ਸ਼ੀਸ਼ੇ ਭੰਨੇ।
ਫਿਰ ਅਸੀਂ ਇੱਟ ਵੱਟਾ ਬਹੁਤ ਮਾਰੇ, ਸਾਡੇ ਆਹ ਗੋਡੇ ਗਿੱਟੇ ਉਹਨਾਂ ਨੇ ਇੱਟਾਂ ਨਾਲ ਹੀ ਭੰਨਤੇ ਜੀ।
ਕੀ ਨਾਮ ਬੀਬੀ ਆਪਣਾ?
ਮੇਰਾ ਨਾਮ ਜੀ ਗੁਰਮੀਤ ਕੌਰ ਆ।
ਪਿੰਡ ਕਿਹੜਾ?
ਹਾਂਸ ਕਲਾਂ ਜੀ।
ਤੇ ਤੁਸੀਂ ਆਹ ਹਸਪਤਾਲ 'ਚ ਦਾਖਲ ਹੋਏ ਹੋ, ਕੀ ਗੱਲ ਆ?
ਸਾਡੀ ਜੀ ਗੁਆਂਢੀਆਂ ਨਾਲ ਕੁੱਟਮਾਰ ਝਗੜਾ ਹੋਇਆ, ਸਾਡੀ ਕੰਧ ਨਹੀਂ ਸੀ ਕਰਨ ਦਿੰਦੇ ਗੇ, ਮੂਹਰੇ ਦੇਲੀਆਂ ਨਹੀਂ ਸੀ ਬਣਾਉਣ ਦਿੰਦੇ, ਉਹਦਾ ਰੌਲਾ ਸੀਗਾ। ਉਹਦੇ ਤੋਂ ਸਾਸ ਚੱਲ ਰਹੀ ਆ, ਸਾਲ ਹੋ ਗਿਆ ਵੀ ਉਹਦੇ ਤੋਂ ਰੌਲਾ ਲਈ ਪੈਂਦੇ ਪੈਂਦੇ ਤੇ ਸਾਡੇ ਤੇ ਜਾਂਦੀ ਵੀ ਮਾਰਨ ਦੀਆਂ ਧਮਕੀਆਂ ਦਿੰਦੇ ਸੀ, ਕੁੱਟਮਾਰ ਕਰਨ ਆਉਂਦੇ ਸੀ, ਸਾਡੇ ਦਰਾਂ ਮੂਹਰੇ ਗਾਲਾਂ ਕੱਢ ਕੇ ਜਾਂਦੇ ਸੀਗੇ। ਅਸੀਂ ਜੀ ਬਹੁਤ ਸੁਣਵਾਈ ਕੀਤੀ ਮੁਲਾਜ਼ਮਾਂ ਨੂੰ, ਅਸੀਂ ਮਾਨੀ ਚੌਂਕੀ ਵੀ ਜਾਂਦੇ ਰਹੇ, ਸਦਰ ਥਾਣੇ ਵੀ ਜਾਂਦੀ, ਸਾਡੀ ਉਹਨਾਂ ਨੇ ਬਹੁਤ ਹੈਲਪ ਕੀਤੀ, ਸੁਣੀ ਆ। ਉਹਨਾਂ ਨੂੰ ਵੀ ਬਹੁਤ ਘੂਰ ਕੇ ਮੋੜ ਕੇ ਜਾਂਦੇ ਰਹੇ ਆ ਵੀ ਤੁਸੀਂ ਹਟ ਜਾਓ। ਪਿੰਡ ਦੀ ਪੰਚਾਇਤ ਨੂੰ ਵੀ ਕਿਹਾ ਤੁਸੀਂ ਰਾਜੀਨਾਮਾ ਕਰਾ ਦਿਓ ਪਿੰਡ ਹੀ ਇਹਨਾਂ ਦਾ, ਪਰ ਉਹਨਾਂ ਨੇ ਕਿਸੇ ਦੀ ਨਹੀਂ ਕੋਈ ਗੱਲ ਨਹੀਂ ਮੰਨੀ ਕਿ ਸਾਡੇ ਨਾਲ ਬਹੁਤ ਧੱਕਾਸ਼ਾਹੀ ਕਰਦੇ ਆ ਰਹੇ ਆ, ਜਿਸ ਕਰਕੇ ਵੀ ਉਹਨਾਂ ਨੇ ਲੈ ਕੇ ਵੀ ਮੇਰੇ ਬੇਟੇ ਨੂੰ ਮਾਰਨ ਨੂੰ ਵੀ ਧਮਕੀਆਂ ਦਿੱਤੀਆਂ ਵੀ ਮਾਰ ਕੇ ਬੋਰੀ 'ਚ ਪਾ ਕੇ ਅਸੀਂ ਨਹਿਰ 'ਚ ਸੁੱਟਣਾ ਵਾ, ਜਿਸ ਤੋਂ ਵੀ ਅਸੀਂ ਬਹੁਤ ਡਰੇ ਘਬਰਾਏ ਸੀਗੇ। ਮੈਨੂੰ ਅਟੈਕ ਵੀ ਹੋ ਸਕਦਾ ਸੀ, ਮੈਨੂੰ ਸ਼ੂਗਰ ਦੀ ਮਰੀਜ਼ ਆ ਮੈਂ। ਉਸ ਵਜ੍ਹਾ ਨਾਲ ਲੈਂਦੇ ਲੈਂਦੇ ਜੀ ਮੇਰੇ ਘਰ ਵਾਲਾ ਵੀ ਬਜ਼ੁਰਗ ਆ ਸੀ, ਜਿਸ ਕਰਕੇ ਅਸੀਂ ਤਿੰਨ ਮੈਂਬਰ ਆ ਸਿਰਫ ਘਰ ਦੇ ਵਿੱਚ, ਅਸੀਂ ਘੱਟ ਮੈਂਬਰ ਕਰਕੇ ਉਹ 6-7 ਘਰ ਆ, ਉਹ 40 ਜਾਣੇ ਆ। ਸਾਨੂੰ ਧਮਕੀਆਂ ਦਿੰਦੇ ਸੀ ਵੀ ਤੁਸੀਂ ਇਕੱਲੇ ਕਰਕੇ ਅਸੀਂ ਤੁਹਾਨੂੰ ਮਾਰ ਦੇਣਾ ਵਾ। ਉਸ ਤੋਂ ਲੈਂਦੇ ਤੇ ਮੇਰੇ ਬੇਟੇ ਨੂੰ ਸਾਨੂੰ ਘਰ 'ਚ ਮਾਰਨ ਆਏ ਸੀ, ਜਿਸ ਕਰਕੇ ਵੀ ਉਹਨਾਂ ਨੇ ਸਾਡੇ ਹਾਂਜੀ।
ਕਿੱਦਣ ਮਾਰਨ ਆਏ ਸੀ ਜੀ? ਕਦੋਂ ਮਾਰਨ ਆਏ ਸੀ?
ਜੀ ਪਰਸੋਂ ਸ਼ਾਮ ਨੂੰ 6:30 ਵਜੇ ਦੀ ਗੱਲ ਆ।
ਕਿੰਨੇ ਜਾਣੇ ਸੀ ਉਹ?
ਜੀ ਪਹਿਲਾਂ ਉਹ ਮੁੰਡਾ ਇਕੱਲਾ ਹੀ ਆਇਆ ਸੀਗਾ ਸਕੂਟਰ ਤੇ, ਤੇ ਸਾਡੇ ਨਾਲ ਬਹੁਤ ਉਹਨੇ ਗਾਲੀ ਗਲੋਚ ਕੀਤਾ ਵਾ। ਗਾਲੀ ਗਲੋਚ ਕਰਦਿਆਂ ਤੋਂ ਉਹਨੇ ਫੋਨ ਕਰਕੇ ਮੰਡੀਰ ਸੱਦ ਲਈ ਤੇ ਜਿਹਦੇ ਕਰਕੇ ਸਾਡੇ ਘਰ ਦੇ ਅੰਦਰ ਸਾਰੇ ਵੜ ਗਏ ਉਹ।
ਕਿੰਨੇ ਕੁ ਜਾਣੇ ਸੀ?
ਜੋ ਸੀਗੇ 30-40 ਜਾਣੇ ਸੀਗੇ। ਸਾਡੇ ਘਰ ਦੇ ਅੰਦਰ ਵੜ ਕੇ ਐਂਟਰ ਹੋ ਕੇ ਨਾਲੇ ਸਾਡਾ ਭੰਨ ਤੋੜ ਕੀਤੀ, ਸੀਸੇ ਬਾਰੀਆਂ ਨੁਕਸਾਨ ਕੀਤਾ, ਗੇਟ ਮੇਨ ਭੰਨਤਾ ਸਾਡਾ, ਜਿਹਦੇ ਕਰਕੇ ਅੰਦਰ ਸਾਨੂੰ ਬੁੜੀਆਂ ਵੀ ਨਾਲ ਸੀ, ਕੁੱਟਮਾਰ ਕਰ ਗਏ ਜੀ, ਸਾਡੇ ਬਹੁਤ ਗੁੱਝੀਆਂ ਸੱਟਾਂ ਮਾਰੀਆਂ। ਫੇਰ ਸਾਨੂੰ ਅੰਦਰ ਤਾੜਤਾ ਸੀ, ਅੰਦਰੋਂ ਕੁੰਡੀਆਂ ਲਾ ਲਈਆਂ ਤੇ ਉਹਨਾਂ ਨੇ ਬੀਹੀ ਚ ਗਲੀ ਚ ਧਰਨਾ ਲਾ ਲਿਆ, ਤੁਹਾਨੂੰ ਲੰਘਣ ਨਹੀਂ ਦੇਣਾ ਜੀ। ਸਾਰੀ ਰਾਤ ਅਸੀਂ ਅੰਦਰ ਹੀ ਤੜਫਦੇ ਰਹੇ, ਅਸੀਂ ਡਾਕਟਰ ਦੇ ਨਹੀਂ ਜਾ ਸਕੇ, ਜਿਹੜੀ ਵਜ੍ਹਾ ਨਾਲ ਉਹ ਆਪ ਜਾਣੀ ਦੀ ਵੀ ਕਹਿੰਦੇ ਅਸੀਂ ਤੁਹਾਨੂੰ ਜਾਣ ਨਹੀਂ ਦੇਣਾ। ਅਸੀਂ ਮੁਲਾਜ਼ਮਾਂ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਅਸੀਂ ਸਵੇਰੇ ਆਵਾਂਗੇ। ਅਸੀਂ ਕਿਹਾ ਜੀ ਅਸੀਂ ਤਾਂ ਹਸਪੀਟਲ ਜਾਣਾ ਵਾ। ਫਿਰ ਅਸੀਂ 112 ਤੇ ਫੋਨ ਲਾ ਕੇ ਉਹਨਾਂ ਨੇ ਸਾਨੂੰ ਮੁਲਾਜ਼ਮ ਭੇਜਤੇ। ਉਹਨਾਂ ਨੇ ਕੇਰਾਂ ਉਹਨਾਂ ਨੂੰ ਘਰੇ ਭਜਾਤਾ, ਦੁਬਾਰਾ ਫੇਰ ਉਹ ਗਲੀ ਚ ਆ ਕੇ ਧਰਨਾ ਦੇ ਕੇ ਬਹਿ ਗਏ, ਜਿਹਦੀ ਵਜ੍ਹਾ ਨਾਲ ਫੇਰ ਅਸੀਂ ਸੁਬਾਹ ਅਸੀਂ ਫੇਰ ਮੁਲਾਜ਼ਮਾਂ ਨੂੰ ਫੋਨ ਲਾ ਕੇ ਸੱਦਿਆ। ਫੇਰ ਸਾਨੂੰ ਮਾਨਾ ਚੌਂਕੀ ਤੋਂ ਮੁਲਾਜ਼ਮ ਜਾ ਕੇ ਸਾਨੂੰ ਗੇਟ ਖੁਲਾ ਕੇ ਸਾਨੂੰ ਉਹਨਾਂ ਨੇ ਬਾਹਰ ਕੱਢਿਆ ਅੰਦਰੋਂ। ਫੇਰ ਅਸੀਂ ਕੱਲ
ਪੁਲਿਸ ਕੋਲੇ ਕੇਸ ਚੱਲ ਰਿਹਾ, ਕੋਰਟ ਚੱਲਦਾ ਜੀ ਕੋਈ?
ਸਾਡਾ ਜੀ ਕੋਰਟ 'ਚ ਕੇਸ ਚੱਲ ਰਿਹਾ। ਹਾਂਜੀ।
ਕੋਰਟ ਚੱਲ ਰਿਹਾ ਕੇਸ।
ਹਾਂਜੀ, ਸਾਡਾ ਉਹਨਾਂ ਨਾਲ ਕੇਸ ਚੱਲ ਰਿਹਾ ਸੀਗਾ, ਜਿਹਦੇ ਕਰਕੇ ਸਾਨੂੰ ਪੰਚਾਇਤ ਨੂੰ ਸਾਰਿਆਂ ਨੂੰ ਕਹਿੰਦੇ ਸੀ ਵੀ ਤੁਸੀਂ ਨਿਮੇੜ ਲਓ, ਪਿੰਡ ਹੀ ਨਿਮੇੜ ਲਓ, ਮੁਲਾਜ਼ਮਾਂ ਨੇ ਤਾਂ ਬਹੁਤ।
ਕੀ ਨਾਮ ਕੀ ਉਹਨਾਂ ਦਾ ਜੀ?
ਉਹ ਗਲੀ ਦੇ ਜਾਣੀ ਦੀ ਵੀ ਹੈਗੇ ਆ 17-18 ਜਾਣੇ ਸਣੇ ਬੁੜੀਆਂ ਬੰਦੇ।
ਕੀ ਨਾਮ ਕੀ ਹੈ ਮੇਨ ਮੇਨ ਬੰਦਿਆਂ ਦਾ?
ਉਹ ਇੱਕ ਤਾਂ ਹੈਗਾ ਸਤਨਾਮ ਸਿੰਘ, ਅਖਤਿਆਰ ਸਿੰਘ ਦਾ ਬੇਟਾ, ਦੂਜਾ ਹੈਗਾ ਵਾ ਅਵਤਾਰ ਸਿੰਘ ਤੇ ਉਹਦਾ ਬੇਟਾ ਹੈਗਾ ਗਗਨ ਨੋਹ ਦੀ, ਤੇ ਇੱਕ ਉਹਦੇ ਘਰ ਵਾਲੀ ਆ ਜੋਗਿੰਦਰ ਕੌਰ। ਫੇਰ ਬਾਕੀ ਇੱਕ ਹੋਰ ਘਰ ਆ, ਉਹਦਾ ਨਾਂ ਹੈਗਾ ਵਾ, ਮੁੰਡੇ ਦਾ ਨਾਂ ਹੈਗਾ ਵਾ ਰਵਿੰਦਰ ਸਿੰਘ ਕਾਲਾ, ਉਹਦਾ ਨਾਂ ਕਾਲਾ ਵਾ, ਰਵਿੰਦਰ ਸਿੰਘ ਸੁਰਿੰਦਰ ਸਿੰਘ ਦਾ। ਉਦੋਂ ਗਾਂਹ ਫੇਰ ਦੋ ਘਰ ਹੋਰ ਆ।
ਠੀਕ ਹੈ, ਠੀਕ ਹੈ।
ਹਾਂਜੀ, ਉਹ ਦੋ ਘਰ ਆ ਜਿਹੜੇ, ਉਹਨਾਂ ਮੁੰਡਿਆਂ ਨੇ ਬਹੁਤ ਸਾਨੂੰ ਧਮਕੀਆਂ ਦਿੱਤੀਆਂ।
ਠੀਕ ਹੈ।
ਹਾਂਜੀ, ਅਸੀਂ ਬਹੁਤ ਤੰਗ ਹੋਏ ਨੇ ਉਹਨਾਂ ਤੋਂ।
ਹੈਲੋ।
ਹੈਲੋ।
ਹਾਂਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਚਰਨਜੀਤ ਸਿੰਘ ਚੰਨ ਬੋਲਦਾ ਜਗਰਾਉਂ ਤੋਂ ਵੀਰ ਜੀ।
ਹਾਂਜੀ ਵੀਰ ਜੀ।
ਇੱਕ ਤੁਹਾਡਾ ਕੋਈ ਝਗੜਾ ਹੋਇਆ ਹੋਣਾ ਜੀ?
ਹਾਂਜੀ।
ਉਹ ਨਾ ਤੁਹਾਡਾ ਪੱਖ ਲੈਣਾ ਸੀ ਅਸੀਂ।
ਪੱਖ ਜੀ ਮੇਰਾ ਭਰਾ ਹੈ ਜੀ, ਮਰਨ ਦੇ ਕਿਨਾਰੇ ਪਿਆ ਜੀ, ਮੈਂ ਇਹ ਪੱਖ ਦੇਣ ਦੇ ਕਾਬਲ ਨਹੀਂ ਗਾ ਜੀ। ਉਹ ਬਹੁਤ ਜ਼ਿਆਦਾ ਸੀਰੀਅਸ ਹੈ ਜੀ।
ਹਾਂ ਚਲੋ। ਅੱਛਾ, ਪਤਾ ਕੀ ਗੱਲ?
ਤਾਂ ਸਾਡੇ ਕੋਲ ਉਹ ਹਜੇ ਜੀ ਜਮਾਂ ਸੀਰੀਅਸ ਆ, ਉਹ ਕੋਮਾ ਜਾਣ ਦੀ ਸਥਿਤੀ ਤੇ ਹੈ ਜੀ, ਉਹ ਉਹਨੂੰ ਅਸੀਂ ਕੁਛ ਕਹਿ ਨਹੀਂ ਸਕਦੇ। ਠੀਕ ਹੈ ਜੀ, ਸੱਟ ਬਹੁਤ ਜ਼ਿਆਦਾ ਆ ਉਹਦੇ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਹਾਂਜੀ ਸੀ ਸਰ ਜੀ, ਚਰਨਜੀਤ ਸਿੰਘ ਚੰਨ ਬੋਲਦਾ ਜੀ ਪੱਤਰਕਾਰ।
ਹੁਕਮ ਕਰੋ ਜੀ।
ਹਾਂਜੀ ਵੀਰ ਜੀ, ਇਹ ਤੁਹਾਡੀ ਆਵਾਜ਼ ਰਿਕਾਰਡ ਹੋ ਰਹੀ ਹੈ ਜੀ। ਇੱਕ ਨਾ ਉਹ ਮਾਮਲਾ ਹੋਇਆ ਸੀ ਹੰਸ ਕਲਾਂ ਪਿੰਡ ਦੇ ਵਿੱਚ ਕੋਈ ਲੜਾਈ ਝਗੜੇ ਦਾ।
ਜੀ ਜੀ।
ਹਾਂ, ਉਹ ਚ ਕੀ ਕਾਰਵਾਈ ਹੋਈ ਹੈ ਜੀ?
ਇਹ ਸੁਖਵੀਰ ਸਿੰਘ ਸਰਨੋ ਚਰਨਜੀਤ ਸਿੰਘ ਵਾਸੀ ਹਾਂਸ ਕਲਾਂ।
ਹਾਂਜੀ।
ਇਹਦੇ ਸੱਟ ਲੱਗੀ ਸੀਗੀ ਤੇ ਮਜਰੂਬੀ ਹਾਲਤ 'ਚ ਅਰੋੜਾ ਨਿਰੋ ਦੇ ਵਿੱਚ ਦਾਖਲ ਸੀ।
ਜੀ।
ਇਹਦਾ ਐਸਆਈ ਸਰਜੀਤ ਸਿੰਘ ਨੇ ਬਿਆਨ ਲਿਖ ਕੇ ਚਮਕੌਰ ਸਿੰਘ, ਉਹਨਾਂ ਦੀ ਪਤਨੀ ਗੁਰਮੀਤ ਕੌਰ ਤੇ ਉਹਨਾਂ ਦੇ ਲੜਕੇ ਹਰਦੀਪ ਸਿੰਘ ਤੇ ਕੇਸ ਰਜਿਸਟਰਡ ਕੀਤਾ ਵਾ ਅੰਡਰ ਸੈਕਸ਼ਨ 110, 126 2, 115 2 ਤੇ 3 5।
ਜੀ। ਠੀਕ ਹੈ ਸਰ, ਤੇ ਕੋਈ ਗ੍ਰਿਫਤਾਰੀ ਹੋਈ ਹੈ ਜੀ?
ਨਹੀਂ, ਹਜੇ ਫਿਲਹਾਲ ਗ੍ਰਿਫਤਾਰੀ ਨਹੀਂ ਹੋਈ ਤੇ ਗ੍ਰਿਫਤਾਰੀ ਜਲਦੀ ਹੋ ਜੂਗੀ। ਇਹਦੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ।
ਸਰ, ਜਿਹੜੀ ਦੂਸਰੀ ਧਿਰ ਸੀ ਉਹਨਾਂ ਨੇ ਵੀ ਘਰੇ ਜਾ ਕੇ ਅਟੈਕ ਕੀਤਾ ਸੀ, ਉਹਨਾਂ ਤੇ ਵੀ ਕੋਈ ਕਾਰਵਾਈ ਹੋਈ ਹੈ ਜੀ, ਧਾਰਾ ਲੱਗੀ ਕੋਈ?
ਉਹਨਾਂ ਦਾ ਪਤਾ ਲੱਗਾ ਸੀ, ਬਟ ਹਜੇ ਜਿੰਨਾ ਚਿਰ ਗ੍ਰਿਫਤਾਰੀ ਨਹੀਂ ਹੁੰਦੀ ਸਾਨੂੰ ਉਹ ਬਿਆਨ ਵਗੈਰਾ ਨਹੀਂ ਦਿੰਦੇ। ਅਰੈਸਟ ਹੋਊਗੀ, ਅਰੈਸਟ ਹੋਣ ਤੋਂ ਉਹਨਾਂ ਦਾ ਫਿਰ ਬਿਆਨ ਲਿਖਿਆ ਜਾਊਗਾ ਜੀ।
ਠੀਕ ਹੈ ਜੀ।
ਕਿਉਂਕਿ ਉਹ ਅਕਿਊਜ਼ਡ ਨੇ ਇਸ ਮੁਕੱਦਮੇ 'ਚ ਮੇਨ 'ਚ, ਤੇ ਫਿਰ ਉਹਨਾਂ ਦੇ ਬਿਆਨ ਲੈ ਕੇ ਜੈਸੀ ਸੂਰਤ ਹੋਵੇਗੀ ਕਾਰਵਾਈ ਕਰ ਦਾਂਗੇ ਜੀ।
ਠੀਕ ਹੈ ਵੀਰ ਜੀ, ਧੰਨਵਾਦ ਜੀ, ਧੰਨਵਾਦ।